ਮੈਂ ਗੱਲ ਕਰਦਾ ਕਬੱਡੀ ਦੀ, ਕਿਉਂਕਿ ਕਬੱਡੀ ਦੇ ਨਾਲ ਹੀ ਜੁੜੇ ਆ। ਕਬੱਡੀ ਕਬੱਡੀ ਕਰਦੇ ਮਰ ਜਾਣਾ। ਕਬੱਡੀ ਦੀ ਗੱਲ ਹੁਣ ਥੋੜ੍ਹੇ ਦਿਨਾਂ ਦੀ ਮੈਂ ਫੇਸਬੁੱਕ 'ਤੇ ਆਹ ਜੋ ਵੀ ਆ ਆਪਣੇ ਦੇਖਦਾ ਗਾ ਪੋਸਟਾਂ, ਕਹਿੰਦੇ ਵਰਲਡ ਕਬੱਡੀ ਕੱਪ ਹੋਣ ਜਾ ਰਿਹਾ ਆਸਟ੍ਰੇਲੀਆ ਦੇ ਵਿੱਚ ਵੀ, ਨਿਊਜ਼ੀਲੈਂਡ ਦੇ ਵਿੱਚ ਵੀ। ਜੀ ਸਦਕੇ ਕਰਾਓ ਬਾਈ, ਸਾਡੀ ਇੰਨੀ ਔਕਾਤ ਨਹੀਂ ਅਸੀਂ ਵੀ ਕੱਪ ਕਰਾਈਏ ਜਾਂ ਅਸੀਂ ਇੰਨੀ ਸਪੋਰਟ ਕਰੀਏ, ਹੈ ਨਾ। ਪਰ ਜੋ ਅਸੀਂ ਕਲੀਅਰ ਆ ਉਹ ਤਾਂ ਅਸੀਂ ਕਰ ਸਕਦੇ ਹਾਂ ਨਾ। ਤੁਸੀਂ ਵਰਲਡ ਕੱਪ ਕਰਾਉਣਾ ਗਾ, ਵਰਲਡ ਕੱਪ ਦਾ ਮੀਨਿੰਗ ਮਤਲਬ ਕੀ ਆ ਬਈ ਹਰ ਇੱਕ ਕੰਟਰੀ ਦਾ ਪਲੇਅਰ ਆਪੋ ਆਪਣੀ ਕੰਟਰੀ ਦਾ ਪਲੇਅਰ ਵਰਲਡ ਕੱਪ 'ਤੇ ਖੇਡਦਾ ਗਾ, ਨਾ ਕਿ ਇੰਡੀਆ ਦਾ ਪਲੇਅਰ ਨਿਊਜ਼ੀਲੈਂਡ 'ਚ ਖੇਡੀ ਜਾਂਦਾ, newzealand ਦਾ ਪਲੇਅਰ ਆਸਟ੍ਰੇਲੀਆ 'ਚ ਖੇਡੀ ਜਾਂਦਾ, ਆਸਟ੍ਰੇਲੀਆ ਦੇ ਪਲੇਅਰ ਅਮਰੀਕਾ 'ਚ ਖੇਡੀ ਜਾਂਦੇ ਆ, ਅਮਰੀਕਾ ਦੇ ਪਲੇਅਰ ਕੈਨੇਡਾ 'ਚ ਖੇਡੀ ਜਾਂਦੇ ਆ, ਕੈਨੇਡਾ ਦੇ ਪਲੇਅਰ ਇੰਗਲੈਂਡ ਯੂਕੇ ਵੱਲੋਂ ਖੇਡੀ ਜਾਂਦੇ ਆ। ਬੇਨਤੀ ਆ ਹੱਥ ਬੰਨ੍ਹ ਕੇ ਸਾਰੀਆਂ ਕੰਟਰੀਆਂ ਦੇ, ਚਲੋ ਯੂਕੇ ਦੇ ਵਿੱਚ ਹੁਣ I don't know ਮੈਨੂੰ ਪਲੇਅਰ ਜਿਹੜੇ ਹੈਗੇ ਆ ਕਿੰਨੇ ਵਧੀਆ ਜਾਂ ਮੈਨੂੰ ਨਹੀਂ ਪਤਾ, ਪਰ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਇਹ ਸਾਰੀਆਂ, ਪਾਕਿਸਤਾਨ ਦੀ ਟੀਮ ਹੋ ਗਈ, ਇੰਡੀਆ ਦੇ, ਇਹ ਸਾਰੀਆਂ ਟੀਮਾਂ ਦੇ ਮਤਲਬ ਜਿਹੜੇ ਆਪਣੇ ਮੁਲਕਾਂ ਦੇ ਬਾਈ ਟੌਪ ਦੇ ਪਲੇਅਰ ਹੈਗੇ ਆ। ਆਸਟ੍ਰੇਲੀਆ ਦੇ ਵਿੱਚ ਹੁਣ ਮੈਂ ਰਹਿੰਦਾ ਬਾਈ, ਇੱਥੋਂ ਦੇ ਲੋਕਲ ਪਲੇਅਰ ਵਧੀਆ ਟੌਪ ਦੇ ਆ। ਕਿਉਂ ਆਸਟ੍ਰੇਲੀਆ ਦੇ ਜਿਹੜੇ ਪਲੇਅਰ ਆ ਆਸਟ੍ਰੇਲੀਆ 'ਚ ਕਿਉਂ ਨਾ ਖੇਡਣ, ਨਿਊਜ਼ੀਲੈਂਡ ਦੇ ਆ ਨਿਊਜ਼ੀਲੈਂਡ 'ਚ ਕਿਉਂ ਨਾ ਖੇਡਣ, ਜਿਹੜੇ ਅਮਰੀਕਾ ਦੇ ਆ ਅਮਰੀਕਾ 'ਚ ਕਿਉਂ ਨਾ ਖੇਡਣ? ਅਮਰੀਕਾ 'ਚ ਮਾੜੇ ਪਲੇਅਰ ਆ, ਕੈਨੇਡਾ 'ਚ ਮਾੜੇ ਪਲੇਅਰ ਆ? ਆਪੋ ਆਪਣੀਆਂ ਕੰਟਰੀਆਂ ਬਾਈ ਟੌਪ ਦੇ ਪਲੇਅਰ ਆ। ਤੁਸੀਂ ਐਂ ਨਾ ਕਰੋ ਯਾਰ, ਤੁਸੀਂ ਵਰਲਡ ਕਬੱਡੀ 'ਚ ਤਾਂ ਵਰਲਡ ਕਬੱਡੀ ਕੱਪ ਨਾ ਰੱਖੋ ਨਾ ਉਹਦਾ, ਕੋਈ ਹੋਰ ਕੱਪ ਰੱਖ ਦਿਓ, ਕੁਛ ਵੀ ਰੱਖ ਦਿਓ ਬਾਈ, ਹੈ ਨਾ। ਇੰਟਰਨੈਸ਼ਨਲ ਕਬੱਡੀ ਕੱਪ ਰੱਖ ਦਿਓ, ਵਰਲਡ ਕਬੱਡੀ ਕੱਪ ਦਾ ਨਾਂ ਲੈ ਕੇ ਫਿਰ ਜੇ ਤੁਸੀਂ ਖਿਡਾਉਣਾ ਜੁਰਤ ਆ ਜੇ ਤੁਹਾਡੇ 'ਚ, ਫਿਰ ਤਾਂ ਆਪੋ ਆਪਣੀਆਂ ਉਹਨਾਂ ਦੀਆਂ ਕੰਟਰੀਆਂ ਦੀਆਂ ਟੀਮਾਂ ਆਉਣ ਅਤੇ ਉਹ ਆਪੋ ਆਪਣੀਆਂ ਟੀਮਾਂ ਦੇ ਵਿੱਚ ਖੇਡਣ। ਕੇਰਾਂ ਇੱਥੇ ਆਸਟ੍ਰੇਲੀਆ ਦੇ ਵਿੱਚ ਕੁਲਦੀਪ ਵਾਸੀ ਨੇ ਟੂਰਨਾਮੈਂਟ ਕਰਵਾਇਆ ਸੀਗਾ 18, 17, 18, 19 ਦੇ ਏਰੀਏ, 18 18 ਦੇ ਵਿੱਚ 2000, ਉਹ ਸੀ ਵਰਲਡ ਕਬੱਡੀ ਕੱਪ। ਮੈਨੂੰ ਬਾਈ ਕਬੱਡੀ ਨਾਲ ਪਿਆਰ ਆ, ਮੈਥੋਂ ਬੋਲਿਆ ਜਾਂਦਾ। ਕਈ ਬੰਦਿਆਂ ਦੇ ਮੈਨੂੰ ਫੋਨ ਵੀ ਆਏ ਆ, ਬਾਈ ਯਾਰ ਤੂੰ ਨਾ ਤੱਤਾ ਹੋਇਆ ਕਰ। ਕਈ ਬੰਦੇ ਮੈਨੂੰ ਫੋਨ ਲਾ ਕੇ ਕਹਿੰਦੇ ਆ, ਬਾਈ ਤੂੰ ਜੋ ਵੀ ਕਰਦਾ ਠੀਕ ਕਰਦਾ। ਮੈਨੂੰ ਜੋ ਮੈਨੂੰ ਦਿਲ ਨੂੰ ਚੰਗਾ ਲੱਗਦਾ ਮੈਂ ਬਾਈ ਉਹ ਕਰਦਾ ਗਾ। ਬਾਕੀ ਤੁਹਾਡੀ ਜਿੰਨੀ ਪਹੁੰਚ ਆ ਆਪਣਾ ਨਾ ਵੀਰਾ ਬਣ ਕੇ, ਜੇ ਪਹੁੰਚ ਹੈਗੀ ਹੈ ਚੀਜ਼ਾਂ ਕਰਨ ਦੀ ਤਾਂ ਕਰੋ, ਨਹੀਂ ਪਹੁੰਚ ਨਾ ਕਰੋ। ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਧਰੀ ਵੀ ਵਰਲਡ ਕਬੱਡੀ ਕੱਪ ਕਰਾਉਣਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਆ ਨਾ? ਜੇ ਕਰਾਉਣਾ ਤਾਂ ਠੋਕ ਕੇ ਕਰਾਓ, ਆਪਣਾ ਪੈਸਾ ਖਰਚੋ ਉਹਦੇ ਤੇ। ਮੈਨੂੰ ਪਲੇਅਰਾਂ ਨਾਲ ਕੋਈ ਗੁੱਸਾ ਨਹੀਂ, ਪਲੇਅਰ ਜਿਹੜਾ ਜਿਹਦੇ ਨੂੰ ਤੁਸੀਂ ਕਹੋਗੇ ਤਾਂ ਉਹਨੇ ਪਲੇਅਰ ਨੇ ਖੇਡਣਾ ਹੀ ਖੇਡਣਾ ਗਾ। ਪਰ ਤੁਸੀਂ ਆਪੋ ਆਪਣਾ ਬਾਈ ਸਟੈਂਡ ਰੱਖੋ। ਜਿਹੜੀ ਕੰਟਰੀ ਦੀ ਟੀਮ ਆ, ਇੰਡੀਆ ਦੇ ਪਲੇਅਰ ਇੰਡੀਆ 'ਚ ਖੇਡਣ, ਆਸਟ੍ਰੇਲੀਆ ਦੇ ਆਸਟ੍ਰੇਲੀਆ 'ਚ, ਨਿਊਜ਼ੀਲੈਂਡ ਦੇ ਨਿਊਜ਼ੀਲੈਂਡ 'ਚ, ਅਮਰੀਕਾ, ਕੈਨੇਡਾ ਆਪੋ ਆਪਣੀਆਂ ਟੀਮਾਂ 'ਚ ਖੇਡਣ। ਹਜੇ ਤਾਂ ਆਪਣੀ ਆਹ ਗੱਲ ਹੋਈ ਆ ਕੱਪ ਦੀ, ਨੈਕਸਟ ਆਪ ਛੱਡਾਂਗੇ ਆਪਾਂ, ਜਿਹੜਾ ਸਿੱਖ ਗੇਮਾਂ ਨਹੀਂ ਹੋਣੀਆਂ ਆਪਣੀਆਂ ਆਸਟ੍ਰੇਲੀਆ 'ਚ, ਉਹਦੇ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank.